ਲੋ ਆਖਰ ਤੜਕਸਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਏ ਕਿਸਾਨਾਂ ਦੇ ਉੱਤੇ ਮਿਹਰਬਾਨ, ਕਿਸਾਨਾਂ ਦੇ ਲਈ ਕਰ ਦਿੱਤੇ ਵੱਡੇ ਐਲਾਨ। ਆ ਗਈ ਕਿਸਾਨਾਂ ਦੇ ਲਈ ਖੁਸ਼ਖਬਰੀ। ਝੋਨੇ ਦਾ ਸੀਜ਼ਨ ਚੱਲ ਰਿਹਾ, ਇਸ ਨੂੰ ਲੈ ਕੇ ਵੀ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ। ਦੂਜੇ ਪਾਸੇ ਕਿਸਾਨਾਂ ਦੇ ਲਈ ਕਹਿ ਦਿੱਤਾ ਕਿ ਝੋਨੇ ਦਾ ਬਦਲ ਕਿਹੜੀ ਫਸਲ ਹੈ, MSP ਤੇ ਵੀ ਗੱਲਬਾਤ ਕਰ ਦਿੱਤੀ। ਆਖਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇੰਨੇ ਦਿਆਲੂ, ਇੰਨੇ ਮਿਹਰਬਾਨ ਕਿਸਾਨਾਂ ਦੇ ਉੱਤੇ ਕਿਉਂ ਹੋਏ ਤੇ ਇਸ ਮਿਹਰਬਾਨੀ ਦੇ ਪਿੱਛੇ ਕਾਰਨ ਕੀ ਹੈ, ਕਿ ਇਸ ਮਿਹਰਬਾਨੀ ਨੂੰ ਕਿਸਾਨ ਸਮਝਣਗੇ? ਪੂਰੀ ਗੱਲਬਾਤ ਆਖਰ ਕੀ ਕੀਤੀ ਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨਾਂ ਦੇ ਹੱਕ ਦੇ ਵਿੱਚ, ਤੁਸੀਂ ਖੁਦ ਹੀ ਸੁਣ ਲਓ।
ਝੋਨਾ ਜਿਹੜਾ MSP ਤੇ ਵਿਕਦਾ ਤੇ ਚੰਗੀ ਉਹਦੇ ਨਾਲ ਆਮਦਨ ਹੁੰਦੀ ਹੈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਤੇ ਵੀ ਝੋਨੇ ਦੀ ਕੋਈ ਹੋਰ ਬਦਲ, ਆਪਾਂ ਰੋਜ਼ ਕਹਿ ਦਿੰਦੇ ਹਾਂ ਬਦਲ ਬਦਲ, ਜਿੰਨਾ ਚਿਰ ਝੋਨੇ ਦੇ ਬਰਾਬਰ ਦੀ ਇਨਕਮ ਦੇਣ ਵਾਲੀ ਕੋਈ ਫਸਲ ਨਹੀਂ ਆਉਂਦੀ, ਓਨਾ ਚਿਰ ਝੋਨੇ ਤੋਂ ਆਪਾਂ ਕਿਵੇਂ ਹਟਾ ਸਕਦੇ ਹਾਂ ਜੀ? ਜੇ ਮੈਂ ਕਹਿ ਮੇਰੇ ਕੋਲ 10 ਕਿੱਲੇ ਨੇ, ਮੈਨੂੰ ਕੋਈ ਕਹਿ ਦੇ ਵੀ 4 ਕਿੱਲੇ ਬਾਜਰਾ ਬੀਜ ਲਾ, 6 ਕਿੱਲੇ ਝੋਨਾ ਲਾ ਲਾ, ਮੈਂ ਲਾ ਲੂੰਗਾ, ਪਰ ਮੈਨੂੰ ਬਾਜਰੇ ਚੋਂ ਵੀ ਉਨੇ ਬਚਣੇ ਚਾਹੀਦੇ ਨੇ ਜਿੰਨੇ 6 ਕਿੱਲਿਆਂ ਚੋਂ ਬਚਦੇ ਨੇ ਝੋਨੇ ਚੋਂ। ਨਹੀਂ ਅਗਲੇ ਸਾਲ ਮੈਂ ਕਿਉਂ ਲਾਊਂਗਾ ਵੀ? ਮੈਂ ਕਹੂੰ ਮੈਂ 10 ਦੇ 10 ਝੋਨਾ ਲਾਊਂਗਾ, ਤਜਰਬਾ ਮੇਰੇ ਤੇ ਕਰਦੇ ਹੋ, ਮੇਰੇ ਤੇ ਤਜਰਬਾ ਕਿਉਂ ਕਰਦੇ ਹੋ? ਆਪਦੇ ਤਜਰਬੇ ਕਰਕੇ ਫੇਰ ਦੱਸਿਓ ਸਾਨੂੰ। ਸੋ ਇੱਥੋਂ ਗੱਲ ਸ਼ੁਰੂ ਹੋ ਗਈ। ਹੁਣ ਕੀ ਹੈ ਕਿ ਚਲੋ ਆਪਾਂ, ਮੈਂ ਤੁਹਾਨੂੰ ਦੱਸ ਦੇਣਾ ਅੱਜ, ਵੈਸੇ ਦੱਸਣਾ ਨਹੀਂ ਸੀ ਮੈਂ, ਕਿਤੇ ਮਤਲਬ ਜ਼ਿਆਦਾ ਨਾ ਫਿਰ ਹੋ ਜੇ ਕੰਮ, ਪਰ ਮੈਂ ਤੁਹਾਨੂੰ ਦੱਸ ਦੇਣਾ ਕਿ ਇੱਕ ਖੁਸ਼ੀ ਦੀ ਗੱਲ ਇਹ ਹੈ ਕਿ ਬਹੁਤ ਸਾਰੇ ਬਲਾਕਾਂ ਦੇ ਵਿੱਚ 1-1 ਮੀਟਰ ਪਾਣੀ ਤਾਹਾਂ ਆ ਗਿਆ, ਮਤਲਬ ਆਪਾਂ ਨੇ ਕਰ ਲਿਆ। ਹੁਣ ਮੈਂ ਦੱਸਦਾ ਤਾਂ ਨਹੀਂ ਸੀਗਾ ਕਿਤੇ ਫੇਰ ਨਾ ਚੱਕ ਦੋ ਕੰਮ ਵੀ ਆ ਗਿਆ ਆ ਗਿਆ ਤਾਹਾਂ ਆ ਗਿਆ, ਚਲੋ ਚਲੋ ਚਲੋ, ਹਨਾ। ਮੈਂ ਕਹਿੰਦਾ ਸੀ ਜਦੋਂ ਖਾਸਾ ਤਾਹਾਂ ਆ ਜੇ ਫੇਰ ਦੱਸਾਂ। ਚਲ ਕੋਈ ਨਹੀਂ, ਤੁਸੀਂ ਤਾਂ ਪੜ੍ਹੇ ਲਿਖੇ ਸਿਆਣੇ ਲੋਕ ਹੋ, ਤੁਸੀਂ ਇਦਾਂ ਨਹੀਂ ਕਰਦੇ। ਤੇ ਹੁਣ ਪੂਸਾ 44 ਹੈ, 152 ਤੋਂ 53 ਦਿਨ ਲੈਂਦੀ ਹੈ। ਜਿਹੜੀ ਪੂਸਾ 44 ਤੇ ਆਪਣਾ ਜਿਹੜਾ, ਕਿਉਂਕਿ ਮਾਹਰ ਬੈਠੇ ਨੇ, ਸਾਇੰਟਿਸਟ ਬੈਠੇ ਨੇ, ਮਤਲਬ 64 ਲੱਖ ਲੀਟਰ ਪਾਣੀ ਦੀ ਲੋੜ ਪੈਂਦੀ ਹੈ ਜੀ ਇੱਕ ਏਕੜ 'ਚ ਜੇ ਪੂਸਾ ਲਾਈ। ਬਿਜਲੀ ਦਾ ਖਰਚਾ 7500 ਰੁਪਈਆ ਪਰ ਏਕੜ ਪੈਂਦਾ ਜੀ। ਉਹ ਤਾਂ ਚਲੋ ਫ੍ਰੀ ਹੈ, ਪਰ ਪੈਂਦਾ ਗਵਰਨਮੈਂਟ ਨੂੰ ਤਾਂ ਪੈਂਦਾ ਨਾ।
1 ਏਕੜ ਦੀ ਕਾਸ਼ਤ 19,000 ਰੁਪਏ ਦਾ ਖਰਚਾ ਪੈਂਦਾ ਜੀ, ਤੇ ਪਰਾਲੀ 10% ਵੱਧ ਹੈ ਜੀ ਬਾਕੀਆਂ ਨਾਲੋਂ, ਉਹਦਾ ਕੱਦ ਥੋੜਾ ਜਿਹਾ ਉੱਚਾ ਹੁੰਦਾ। ਸੋ ਜੇ ਆਪਾਂ ਬੀ ਵੀ ਉਹਦੇ ਹਾਈਬ੍ਰਿਡ ਕਿਸਮ ਦੇ ਆ ਜਿਹੜੇ ਨਕਲੀ ਨੁਕਲੀ ਵੇਚੀ ਜਾਂਦੇ ਆ, ਇਹਨਾਂ ਤੇ ਪਾਬੰਦੀ ਲਾਵਾਂਗੇ। ਐਤਕੀ ਤਾਂ ਨਹੀਂ ਕਰਦੇ, ਐਤਕੀ ਤਾਂ ਪੂਰੀ ਸਖਤਾਈ ਕਰਾਂਗੇ। ਹੁਣ ਬਾਸਮਤੀ ਹੈ, ਬਾਸਮਤੀ ਦਾ ਪਿਛਲੀ ਵਾਰ 5,96,000 ਹੈਕਟੇਅਰ ਸੀਗਾ, ਹੁਣ ਵੱਧ ਕੇ ਆਪਣਾ 680 ਹੋ ਗਿਆ। ਤੇ ਨਾਲੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਦੀ ਜਿਹੜੀ ਬਾਸਮਤੀ ਹੈ, ਦੁਨੀਆ ਦੀ ਸਭ ਤੋਂ ਵਧੀਆ ਬਾਸਮਤੀ ਮੰਨੀ ਗਈ ਹੈ। ਐਦੂੰ ਵਧੀਆ ਸੁਗੰਧੀ ਵਾਲੀ, ਖੁਸ਼ਬੂ ਵਾਲੀ ਬਾਸਮਤੀ ਦੁਨੀਆ 'ਚ ਕਿਤੇ ਨਹੀਂ ਹੈਗੀ। ਐਕਸਪੋਰਟ ਕਰਦੇ ਹਾਂ। ਪਿਛਲੀ ਵਾਰ 5837 ਮਿਲੀਅਨ ਅਮਰੀਕੀ ਡਾਲਰ ਇਕੱਲੇ ਬਾਸਮਤੀ ਚੋਂ ਮਿਲੇ ਨੇ ਆਪਾਂ ਨੂੰ, ਕਿਉਂਕਿ ਬਾਸਮਤੀ ਆਪਣੀ ਬਹੁਤ ਜ਼ਿਆਦਾ ਵਧੀਆ ਵੈਰਾਈਟੀ ਆਪਣੇ ਕੋਲੇ। ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ, ਬਾਸਮਤੀ ਪਹਿਲਾਂ ਮਾਝੇ 'ਚ ਹੁੰਦੀ ਸੀ, ਸਾਡੇ ਸਮਾਣੇ, ਪਾਤੜਾਂ, ਦਿੜਬੇ ਦੀਆਂ ਮੰਡੀਆਂ 'ਚ ਵੀ ਹੁਣ ਬਾਸਮਤੀ ਆਉਣ ਲੱਗ ਗਈ। ਹੁਣ ਬਾਸਮਤੀ ਹੈ ਜਿਹੜੀ, ਉਹਦੀ MSP ਨਹੀਂ ਹੈਗੀ, ਪਰ ਬਾਸਮਤੀ ਦਾ ਇੱਕ ਫਾਇਦਾ ਹੈ, ਉਹ 4000 ਰੁਪਏ ਵੀ ਵਿਕ ਜਾਂਦੀ ਹੈ, 4500 ਵੀ ਵਿਕ ਜਾਂਦੀ ਹੈ। ਫਿਰ ਅਸੀਂ ਇਹ ਕੀਤਾ ਫੈਸਲਾ ਹੁਣ ਵੀ ਵਿਕੀ ਜਾਣ ਦਿਓ, ਜੇ ਆਪਾਂ ਕੋਈ MSP ਕਰਤੀ ਉਹ ਤਾਂ ਫਿਰ ਉਹਦੇ ਨੇੜੇ ਤੇੜੇ ਜਿਹੇ ਖਰੀਦਣਗੇ। ਹੁਣ ਤਾਂ ਖੁੱਲੀ ਹੈ ਵੀ ਇੱਕ ਆਪਾਂ ਕੈਪ ਲਾ ਦਿੰਨੇ ਆ ਵੀ ਐਦੂੰ ਘੱਟ ਨਹੀਂ ਹੋਣੀ ਚਾਹੀਦੀ। ਜੇ ਐਦੂੰ ਘੱਟ ਹੋ ਗਈ ਫਿਰ ਸਰਕਾਰ ਐਂਟਰ ਕਰੂਗੀ, ਫਿਰ ਸਰਕਾਰ ਖਰੀਦੂਗੀ ਬਾਸਮਤੀ, ਭਾਵੇਂ ਅਸੀਂ ਜਿੱਥੇ ਮਰਜ਼ੀ ਰੱਖੀਏ, ਜਿਹਨੂੰ ਮਰਜ਼ੀ ਵੇਚੀਏ। ਬਾਸਮਤੀ ਤਾਂ ਸਾਰੇ ਮੁਲਕ 'ਚ ਲੋੜ ਹੈ। ਸੋ ਹੁਣ ਜਿਹੜਾ ਅਸੀਂ ਕਰਨ ਲੱਗੇ ਆ, ਉਹਦੇ 'ਚ ਇਹ ਹੈ ਵੀ ਇੱਕ ਤਾਂ ਇੱਕ ਤਜਰਬਾ ਕਰਕੇ ਦੇਖਦੇ ਆ 1 ਜੂਨ ਵਾਲਾ, ਵੀ 1 ਜੂਨ ਨੂੰ ਝੋਨਾ ਲਾ ਲਿਓ, ਉਹਦੇ ਨਾਲ ਕੀ ਫਰਕ ਪਊਗਾ। ਅਸੀਂ ਤਿੰਨ ਜ਼ੋਨ ਬਣਾਏ ਨੇ ਪੰਜਾਬ ਦੇ, ਤਿੰਨ ਜ਼ੋਨ ਬਣਾਤੇ ਜ਼ਿਲ੍ਹਿਆਂ ਮੁਤਾਬਕ। ਮੈਂ ਦੱਸ ਦੇਣਾ, ਸਾਰੇ ਦੱਸ ਦੇਣਾ, ਸਲਾਹ ਵੀ ਲਵਾਂਗਾ, ਤੁਹਾਡੀ ਸਹਿਮਤੀ ਵੀ ਲਵਾਂਗਾ। ਜਿਹੜੀ ਜੂਨ ਚ ਲੱਗੂਗੀ ਉਹ ਸਤੰਬਰ 20 ਤੱਕ ਆ ਜਾਊਗੀ, 15 ਤੋਂ 20 ਸਤੰਬਰ ਤੱਕ ਆ ਜਾਊਗੀ। ਉਦੋਂ ਉਸ ਵੇਲੇ ਮੌਸਮ ਦੇ ਵਿੱਚ ਓਨਾ ਮੋਇਸਚਰ, ਓਨੀ ਨਮੀ ਨਹੀਂ ਹੁੰਦੀ। ਜਿਹੜੀ ਹੁਣ ਆਪਾਂ 16-17 ਜੂਨ ਨੂੰ ਲਾਉਨੇ ਆ, ਉਹ ਅਕਤੂਬਰ ਚ ਆਉਂਦੀ ਹੈ, ਉਦੋਂ ਤਰੇਲ ਪੈਣ ਲੱਗ ਜਾਂਦੀ ਹੈ। ਤੁਸੀਂ ਜੇ ਮੰਡੀ 'ਚ ਵੀ ਲੈ ਜਾਓਗੇ ਨਾ, ਉਹਨੂੰ ਖੰਡਾ ਵੀ ਲਾਓਗੇ ਨਾ, 18% ਵਾਲਾ ਉਹਨਾਂ ਨੇ ਲਾ ਰੱਖਿਆ FCI ਨੇ, 18% ਤੋਂ ਵੱਧ ਨਹੀਂ। ਮੈਂ ਕਹਿੰਦਾ ਰਾਤੋਂ ਰਾਤ ਉਹ 19-20 ਹੋ ਜੂਗੀ, ਕਿਉਂਕਿ ਤਰੇਲ ਪੈਂਦੀ ਹੈ ਜੀ।
ਹੋ ਹੀ ਨਹੀਂ ਸਕਦਾ ਕਿ ਉਹ ਘਟੇ ਮੋਇਸਚਰ ਉਹਦਾ, ਕਿਉਂਕਿ ਉਹ ਦਿਨ ਹੀ ਇਦਾਂ ਦੇ ਆ ਜਾਂਦੇ ਉਹ। ਤਾਂ ਫਿਰ ਸਮਝੌਤੇ ਕਰਨੇ ਪੈਂਦੇ ਆੜ੍ਹਤੀਆਂ ਨਾਲ ਵੀ 100 ਰੁਪਇਆ ਕਾਟ ਲਵਾ ਦੇ, ਤੇਰੀ ਕਰਾ ਦੇਣਾ ਕੰਮ ਤੇਰਾ। ਉਹ ਫਿਰ ਕਹਿੰਦਾ ਯਾਰ ਪਰੇ ਵੇਚੋ ਯਾਰ, 100 ਰੁਪਇਆ ਕੱਟ ਲੈ ਯਾਰ, ਤੂੰ 50 ਰੁਪਇਆ ਕੱਟ ਲੈ, ਇਹੋ ਜਿਹੀਆਂ ਸ਼ਿਕਾਇਤਾਂ ਆਉਂਦੀਆਂ ਨੇ। ਜਿਹੜੀ ਹੁਣ ਆਊਗੀ ਜੂਨ ਵਾਲੀ, ਉਦੋਂ ਐਨ ਜਮਾ ਡਰਾਈ ਮੌਸਮ ਹੋਊਗਾ ਤੇ ਮੋਇਸਚਰ ਦਾ ਕੋਈ ਪੰਗਾ ਨਹੀਂ ਪੈਣਾ, ਤੇ ਇਹਨੂੰ ਚੱਕਣੀ ਪੈਣੀ ਹੈ ਸਾਰੀ ਸੈਂਟਰ ਨੂੰ ਵੀ ਆਹ ਚੱਕੋ ਜੀ, ਤੁਸੀਂ 18 ਕਹਿੰਦੇ ਹੋ, ਸਾਡਾ 16 ਹੀ ਹੈ, ਕਿਉਂਕਿ ਉਸ ਵੇਲੇ ਹਵਾਵਾਂ ਵੀ ਵੈਸਟਰਨ ਚੱਲਦੀਆਂ ਹੁੰਦੀਆਂ ਨੇ, ਧੂੰਆਂ ਜਿਹੜਾ ਹੈ ਨਾ, ਚਲੋ ਮੈਂ ਤਾਂ ਨਹੀਂ ਚਾਹੁੰਦਾ ਤੁਸੀਂ ਪਰਾਲੀ ਨੂੰ ਅੱਗ ਲਾਓ, ਅਸੀਂ ਤੁਹਾਨੂੰ ਦੇਵਾਂਗੇ ਮਸ਼ੀਨਾਂ ਵੀ, ਪਰ ਇੱਧਰ ਨੂੰ ਜਾਊ, ਇੱਧਰ ਨੂੰ, ਹਨਾ, ਜਿੱਧਰੋਂ ਚਿੱਟਾ ਆਉਂਦਾ ਹੈ, ਤੇ ਜੇ ਚਿੱਟੇ ਦੇ ਬਦਲੇ ਧੂੰਆਂ ਭੇਜ ਦੇ ਆਪਾਂ ਨੂੰ, ਕੀ ਮਾੜਾ ਸੌਦਾ ਇਹ ਹੈ? ਉਹ ਵੀ ਤਾਂ ਸਾਡੇ ਘਰਾਂ 'ਚ ਸੱਥਰ ਵਿਛਾਈ ਜਾਂਦੇ ਨੇ, ਜੇ ਅਸੀਂ ਉਹਨਾਂ ਦੇ ਸਾਹ ਤੰਗ ਕਰ ਦਈਏ ਥੋੜ੍ਹੇ ਜਿਹੇ, ਫਿਰ ਕੀ ਹੁੰਦਾ? ਨਹੀਂ ਤਾਂ ਰੋਜ਼ ਦਿੱਲੀ ਵਾਲੇ ਰੌਲਾ ਪਾਉਣ ਲੱਗ ਜਾਂਦੇ ਨੇ, ਉਹ ਧੂੰਆਂ ਪੰਜਾਬ ਤੋਂ ਆਉਂਦਾ। ਮੈਂ ਕਿਹਾ ਯਾਰ ਕਿੱਥੋਂ ਆਉਂਦਾ ਪੰਜਾਬ ਤੋਂ ਯਾਰ, ਐਡਾ ਕੁ ਯੂਪੀ ਵੀ ਹੈ ਵਿਚਾਲੇ ਯਾਰ, ਹਰਿਆਣਾ ਵਿਚਾਲੇ ਹੈ ਯਾਰ, ਹਨਾ, ਉਹ ਆਪਣੇ ਤੋਂ ਊਂ ਹੀ ਲਾ ਦਿੰਦੇ ਨੇ ਉਹ। ਸੋ ਹੁਣ ਕੀ ਹੈ, ਹੁਣ 1 ਜੂਨ ਤੋਂ ਮੈਂ ਤੁਹਾਨੂੰ ਜ਼ਿਲ੍ਹੇ ਦੱਸਣ ਲੱਗਿਆ ਤੇ ਪੁੱਛਣ ਵੀ ਲੱਗਿਆ। ਫਰੀਦਕੋਟ, ਬਠਿੰਡਾ, ਫਿਰੋਜ਼ਪੁਰ, ਮੁਕਤਸਰ ਸਾਹਿਬ ਤੇ ਫਾਜ਼ਿਲਕਾ, ਕਿਉਂਕਿ ਪਾਣੀ ਥੋੜ੍ਹਾ ਜਿਹਾ ਤਾਹਾਂ ਹੈ ਇੱਥੇ, ਇਸ ਕਰਕੇ ਇਹਨੂੰ ਪਹਿਲੇ ਜ਼ੋਨ 'ਚ ਰੱਖਿਆ ਹੈ। 1 ਜੂਨ ਤੋਂ ਫਰੀਦਕੋਟ, ਜੇ ਕਿਸੇ ਕੋਲ ਪੈਨ ਹੈ ਤਾਂ ਲਿਖ ਲਓ, ਹੈ ਨਾ, ਮੈਂ ਦੇ ਵੀ ਦਊਂਗਾ ਤੁਹਾਨੂੰ, ਇਹ ਜਾਰੀ ਕਰ ਦਾਂਗੇ, ਇਹ ਸਾਰਾ ਸੋਸ਼ਲ ਮੀਡੀਆ ਤੇ ਕਰ ਦਾਂਗੇ। ਫਰੀਦਕੋਟ, ਬਠਿੰਡਾ, ਫਿਰੋਜ਼ਪੁਰ, ਮੁਕਤਸਰ ਸਾਹਿਬ ਤੇ ਫਾਜ਼ਿਲਕਾ, ਇਹ 1 ਜੂਨ ਨੂੰ ਝੋਨਾ ਲਾ ਸਕਦੇ ਆ ਤੇ ਇਹਨਾਂ ਨੂੰ 8 ਘੰਟੇ ਬਿਜਲੀ ਮਿਲੂਗੀ ਪ੍ਰੋਪਰ। 8 ਦਾ ਮਤਲਬ 8, 9 ਵੀ ਹੋ ਸਕਦੀ ਹੈ, 10 ਵੀ ਹੋ ਸਕਦੀ। ਤੇ ਉਸ ਤੋਂ ਬਾਅਦ ਨਹਿਰੀ ਪਾਣੀ ਵੀ ਇਹਨਾਂ ਨੂੰ ਅਸੀਂ ਦੇਵਾਂਗੇ। ਦੂਜਾ ਜ਼ੋਨ ਆ ਗਿਆ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਸਾਹਿਬ, ਤਰਨਤਾਰਨ, ਰੂਪਨਗਰ, ਐਸਏਐਸ ਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਤੇ ਹੁਸ਼ਿਆਰਪੁਰ। ਇਹ 5 ਜੂਨ ਨੂੰ ਲਾਉਣਗੇ ਜੀ। 4 ਦਿਨ ਦਾ ਫਰਕ ਹੈ। ਇੱਥੇ 5 ਜੂਨ ਨੂੰ ਅਸੀਂ 4 ਜੂਨ ਨੂੰ ਲਾਈਟ ਦੇ ਦਾਂਗੇ ਤੁਹਾਨੂੰ, ਕੱਦੂ ਕਰਨ ਵਾਸਤੇ ਪਹਿਲਾਂ ਚਾਹੀਦਾ ਹੈ, ਹਨਾ। ਤੇ ਫਸਲ ਪੱਕਣ ਤੱਕ ਤੁਹਾਨੂੰ ਮਤਲਬ ਬਿਜਲੀ ਪ੍ਰੋਪਰ ਮਿਲੂ। ਤੀਜਾ ਤੇ ਲਾਸਟ ਜ਼ੋਨ ਹੈ ਲੁਧਿਆਣਾ, ਮਲੇਰਕੋਟਲਾ, ਮਾਨਸਾ, ਮੋਗਾ, ਪਟਿਆਲਾ, ਸੰਗਰੂਰ, ਬਰਨਾਲਾ, ਕਪੂਰਥਲਾ, ਜਲੰਧਰ ਤੇ ਸ਼ਹੀਦ ਭਗਤ ਸਿੰਘ ਨਗਰ, ਜਿਹਨੂੰ ਨਵਾਂ ਸ਼ਹਿਰ ਕਹਿੰਦੇ ਆ। ਇਹ 9 ਜੂਨ ਨੂੰ ਲਾਉਣਗੇ ਜੀ। ਆਪਣਾ 9 ਤੱਕ ਕੰਮ ਖਤਮ ਹੈ, ਲੱਗੂ ਚਲੋ 12-13 ਤੱਕ ਲੱਗੀ ਜਾਊਗੀ। ਪਰ ਇਹਦੇ ਨਾਲ ਕੀ ਹੋਊਗਾ, ਇੱਕ ਤਾਂ ਬਿਜਲੀ ਇੱਕਦਮ ਨਹੀਂ ਦੇਣੀ ਪੈਣੀ, ਟਰਾਂਸਫਾਰਮਰ ਨਹੀਂ ਫੂਕਣਾ ਕੋਈ। ਬਿਜਲੀ ਜਿਹੜੀ ਹੈ ਅਸੀਂ ਇਹਨਾਂ ਨੂੰ ਪਹਿਲਾਂ ਦੇਵਾਂਗੇ, ਦੂਜੇ ਫੇਜ਼ ਨੂੰ ਫਿਰ 2 ਦਿਨ ਪਹਿਲਾਂ ਫੇਰ ਦੇਵਾਂਗੇ, ਤੀਜੇ ਫੇਜ਼ ਨੂੰ 2 ਦਿਨ ਪਹਿਲਾਂ ਫੇਰ ਦੇਵਾਂਗੇ।